ਇੱਕ ਹੋਰ ਬੰਦਾ ਪਤਾ ਨੀ ਕਹਿ ਰਿਹਾ ਸੀ, ਕਹਿੰਦਾ ਮੇਰਾ ਵੀ ਲਿਆ ਸੀ।
ਪਰਜਿੰਦਰ ਜੀ ਇੱਥੇ ਹਜੇ ਤੱਕ ਦੇਖਦਾ।
ਉਹ ਹੋਇਆ ਪਰ ਦਵਾਈ ਕੋਈ ਨਹੀਂ।
ਅੱਜ ਦਾ ਇਹ ਖੂਨਦਾਨ ਕੈਂਪ, ਜਿਹੜਾ ਕਿ ਆਪਣੀ ਲੜੀ 'ਚ ਦੂਜਾ ਕੈਂਪ ਹੈਗਾ, ਟੈਕਨੀਕਲ ਸਰਵਿਸ ਯੂਨੀਅਨ ਤੇ ਪੈਨਸ਼ਨ ਐਸੋਸੀਏਸ਼ਨ ਪੀਐਸਪੀਸੀਐਲ ਰਾਜਪੁਰਾ ਦੀ ਟੀਮ ਵੱਲੋਂ ਸਾਂਝੇ ਤੌਰ ਤੇ ਲਗਾਇਆ ਜਾ ਰਿਹਾ ਹੈ। ਅੱਜ ਦੇ ਸਮੇਂ ਦੇ ਵਿੱਚ ਖੂਨਦਾਨ ਦੀ ਮੋਟੀਵੇਸ਼ਨ ਕਰਨ ਦੀ ਜਨਤਾ ਨੂੰ ਬਹੁਤ ਲੋੜ ਹੈ। ਪੀਐਸਪੀਸੀਐਲ ਪਰਿਵਾਰ ਵੱਲੋਂ ਇਹ ਇੱਕ ਉਪਰਾਲਾ ਹੈ ਜਨਤਾ ਨੂੰ ਮੋਟੀਵੇਟ ਕਰਨ ਦਾ, ਕਿਉਂਕਿ ਦੇਖੋ, ਖੂਨ ਦਾ ਇੱਕ ਬੜੀ ਵੱਡੀ, ਭਾਵੇਂ ਵਿਗਿਆਨ ਨੇ ਜਿੰਨੀ ਵੀ ਤਰੱਕੀ ਕਰ ਲਈ ਹੈ, ਪਰੰਤੂ ਖੂਨ ਹਜੇ ਵੀ ਸਿਰਫ ਇਨਸਾਨੀ ਸਰੀਰ ਦੇ ਵਿੱਚ ਹੀ ਬਣਦਾ ਹੈ। ਹਲੇ ਵੀ ਕੋਈ ਵੀ ਦੁਨੀਆ ਦੀ ਲੈਬੋਰੇਟਰੀ, ਬੜੇ ਬੜੇ ਵਿਗਿਆਨੀ ਖੂਨ ਨੂੰ ਆਰਟੀਫਿਸ਼ੀਅਲ ਨਹੀਂ ਬਣਾ ਸਕੇ। ਤੇ ਇਸ ਕਰਕੇ ਸਿਰਫ ਕਿਉਂਕਿ ਇਹ ਇਨਸਾਨੀ ਸਰੀਰ 'ਚ ਹੀ ਬਣਨਾ ਹੈ ਤੇ ਇੱਥੋਂ ਹੀ ਇਹਨੂੰ ਪ੍ਰਾਪਤ ਕੀਤਾ ਜਾ ਸਕਦਾ। ਲੋੜ ਜਦੋਂ ਵੀ ਕਿਸੇ ਨੂੰ ਐਕਸੀਡੈਂਟ ਦੇ ਸਮੇਂ 'ਚ ਜਾਂ ਕਿਸੇ ਵੀ ਹੋਰ ਬਥੇਰੀਆਂ ਅੱਜ ਕੱਲ੍ਹ ਬਿਮਾਰੀਆਂ ਚੱਲੀਆਂ, ਥੈਲੇਸੀਮੀਆ ਲੈ ਕੇ, ਇੱਦਾਂ ਨੂੰ ਲਗਾਤਾਰ ਖੂਨ ਦੀ ਲੋੜ ਪੈਂਦੀ ਹੈ, ਤਾਂ ਉਹ ਇਹ ਜਿਹੜੇ ਕੈਂਪ ਨੇ ਉਸ ਨੂੰ ਬੜ੍ਹਾਵਾ ਦਿੰਦੇ ਨੇ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਖੂਨ ਇਕੱਠਾ ਹੋਵੇ ਤੇ ਖੂਨ ਜਨਤਾ ਨੂੰ, ਲੋੜਵੰਦ ਲੋਕਾਂ ਨੂੰ ਦਿੱਤਾ ਜਾ ਸਕੇ। ਤੇ ਇਸ ਕਰਕੇ ਮੈਂ ਆਪਣੇ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰੂੰਗਾ ਕਿ ਕੈਂਪਾਂ 'ਚ ਹੀ ਨਹੀਂ, ਉੱਦਾਂ ਵੀ ਜਦੋਂ ਆਪਣੇ ਕੋਈ ਅੱਜ ਕੱਲ੍ਹ ਬਹੁਤ ਸਾਰੇ ਸੋਸ਼ਲ ਗਰੁੱਪ ਬਣੇ ਹੋਏ ਨੇ, ਜਦੋਂ ਵੀ ਹਸਪੀਟਲ ਵੱਲੋਂ ਕਿਸੇ ਵੀ ਕਾਲ ਆਉਂਦੀ ਹੈ ਤਾਂ ਜ਼ਰੂਰ ਆਪਾਂ ਲੋੜ ਪੈਣ ਦਾਨ ਕਰੀਏ, ਕਿਉਂਕਿ ਖੂਨਦਾਨ ਕਰਨਾ ਤੁਹਾਡੇ ਸਰੀਰ ਲਈ ਵੀ ਬਹੁਤ ਲਾਹੇਵੰਦ ਹੈ। ਬਾਡੀ ਨੂੰ ਜਦੋਂ ਆਪਾਂ ਹਰ ਰੂਟੀਨ 'ਚ ਖੂਨਦਾਨ ਕਰਦੇ ਨੇ, ਮੈਂ ਰੈਗੂਲਰ ਡੋਨਰ ਹਾਂ ਜੀ, ਹਰ 3 ਮਹੀਨੇ ਬਾਅਦ ਡੋਨੇਟ ਕਰਦਾ ਖੂਨ, ਤੇ ਤੁਹਾਡੀ ਬੋਡੀ ਹੈਬਚੁਅਲ ਰਹਿੰਦੀ ਹੈ ਖੂਨ ਬਣਾਉਣ ਦੀ। ਇਸ ਕਰਕੇ ਆਪਾਂ ਨੂੰ ਚਾਹੀਦਾ ਸਾਰਿਆਂ ਨੂੰ ਕਿ ਰੈਗੂਲਰਲੀ, ਸਿਰਫ ਕੈਂਪ 'ਚ ਹੀ ਨਹੀਂ, ਕੈਂਪ ਤੋਂ ਇੱਕ ਇਹ ਹੁੰਦਾ ਕਿ ਤੁਹਾਡੇ ਘਰ ਦੇ ਦੁਆਰ ਤੇ ਟੀਮ ਆ ਜਾਂਦੀ ਹੈ ਹਸਪੀਟਲ ਦੀ ਪੂਰੀ, ਸੌਖੇ ਹੋ ਜਾਂਦੇ ਆਪਾਂ। ਪਰ ਅਦਰਵਾਈਜ਼ ਵੀ ਮੈਂ ਸਾਰਿਆਂ ਨੂੰ ਇੱਕ ਅਪੀਲ ਕਰੂੰਗਾ ਕਿ ਇੱਕ ਰੂਟੀਨ ਬਣਾਈਏ ਆਪਾਂ ਸਾਰੇ ਮੁਲਾਜ਼ਮ ਆਪਾਂ ਇੱਕ, ਕਿ ਆਪਾਂ ਹਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰੀਏ। ਧੰਨਵਾਦ।
ਮੈਂ doctor Sheenam, blood centre incharge, AP Jain hospital Rajpura ਤੋਂ। ਅੱਜ ਇੱਥੇ ਬਿਜਲੀ ਬੋਰਡ ਦੇ ਐਸੋਸੀਏਸ਼ਨ ਨੇ ਇੱਕ ਕੈਂਪ ਰੱਖਿਆ ਹੈ। ਐਕਸੀਅਨ ਸਰ ਨੇ ਸਭ ਕੁਝ ਕਹਿ ਹੀ ਦਿੱਤਾ ਹੈ, ਆਲਮੋਸਟ ਸਾਰਾ ਕੁਝ। ਮੈਂ ਇੱਕ ਐਜ਼ ਅ ਡਾਕਟਰ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣਾ ਚਾਹੂੰਗੀ ਕਿ ਜਿਹੜਾ ਖੂਨਦਾਨ ਹੈ, ਉਹ ਕਹਿੰਦੇ ਆ ਨਾ, ਵੋਟ ਆਪਾਂ 18 ਸਾਲ ਤੋਂ ਸ਼ੁਰੂ ਕਰ ਦਿੰਦੇ ਹਾਂ, ਇੱਕ ਰਾਈਟ ਹੈ, ਤੇ ਇੱਕ ਖੂਨਦਾਨ ਵੀ ਇੱਕ 18 ਸਾਲ ਤੋਂ ਹੀ ਸ਼ੁਰੂ ਹੁੰਦਾ ਹੈ। ਤਾਂ ਬੈਸਟ ਆਪਸ਼ਨ ਹੈ ਕਿ ਵੋਟ ਪਾਉਣ ਜਾਣਾ ਹੈ ਤਾਂ ਖੂਨਦਾਨ ਵੀ ਉਦੋਂ ਹੀ ਸ਼ੁਰੂ ਕਰਨਾ ਹੈ। ਤਾਂ ਖੂਨਦਾਨ ਇੱਕ ਬਹੁਤ ਬੜਾ ਦਾਨ ਹੈ। ਜਿਵੇਂ ਸਰ ਨੇ ਕਿਹਾ ਕਿ ਹਾਂ, ਇਹ ਕੋਈ ਵੀ ਲੈਬ ਨਹੀਂ ਬਣਾ ਸਕਦੀ, ਹੈ ਨਾ, ਇਹ ਇਨਸਾਨ ਹੀ ਬਣਾ ਸਕਦਾ। ਤਾਂ ਹਿਊਮਨ ਬੀਇੰਗ ਦੇ ਵਿੱਚ ਹੀ ਬਲੱਡ ਬਣੇਗਾ। ਇਸ ਨਾਲ ਇਹ ਹੁੰਦਾ, ਜਿਹੜਾ ਡੋਨੇਟ ਕਰਦਾ ਹੈ, ਉਹਦਾ ਇਹ ਮਤਲਬ ਨਹੀਂ ਹੈ ਕਿ ਡੋਨਰ ਨੂੰ ਕੋਈ ਫਾਇਦਾ ਨਹੀਂ ਹੈ। ਡੋਨਰ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੈ, ਕਿਉਂਕਿ ਉਹਨਾਂ ਦੇ ਖੂਨ ਦੀ ਜਾਂਚ ਹੋ ਜਾਂਦੀ ਹੈ। ਆਪਣੇ ਪੂਰੇ ਜਿਹੜੇ ਯੂਨੀਵਰਸਲ ਪ੍ਰੀਕੋਸ਼ਨ ਦੇ ਟੈਸਟ ਨੇ, ਉਹ ਆਪਾਂ ਕਰ ਲੈਂਦੇ ਹਾਂ, ਜਿਵੇਂ ਕਿ ਟ੍ਰਿਪਲ ਐਚ ਹੈ, ਮਲੇਰੀਆ ਹੈ ਤਾਂ ਸਿਫਲਿਸ ਹੈ। ਇਹਨਾਂ ਦੀ ਜੇ ਆਪਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਹਨਾਂ ਨੂੰ ਇਨਫੋਰਮ ਵੀ ਕੀਤਾ ਜਾਂਦਾ ਡੋਨਰਸ ਨੂੰ। ਤਾਂ ਇਹਦੇ ਨਾਲ ਡੋਨਰਸ ਨੂੰ ਵੀ ਫਾਇਦਾ ਹੁੰਦਾ ਹੈ, not only ਕਿ ਉਹ ਸਿਰਫ ਖੂਨਦਾਨ ਕਰ ਰਹੇ ਅਤੇ ਸਿਰਫ ਰੈਸੀਪੀਐਂਟ ਨੂੰ ਫਾਇਦਾ ਹੈ। ਤਾਂ ਤੁਹਾਡੇ ਵੀ ਖੂਨ ਦੀ ਜਾਂਚ ਹੁੰਦੀ ਰਹਿੰਦੀ ਹੈ, ਹਰ 3 3 ਮਹੀਨੇ ਬਾਅਦ ਟੈਸਟ ਹੁੰਦਾ ਰਹਿੰਦਾ। ਜੇ ਕੋਈ ਦਿੱਕਤ ਆਉਂਦੀ ਤਾਂ ਉਹਨਾਂ ਨੂੰ ਕਾਊਂਸਲ ਕਰਕੇ ਭੇਜਿਆ ਜਾਂਦਾ ਵੀ ਤੁਹਾਡਾ ਇਲਾਜ ਕਿੱਦਾਂ ਹੋ ਸਕਦਾ। ਤਾਂ ਇੱਕ it is a beneficial to donors also. ਤਾਂ ਮੈਂ ਅੱਜ ਦੇ ਯੁੱਗ ਨੂੰ ਇਹੀ ਦੇਣਾ ਚਾਹੂੰਗੀ ਕਿ ਪਲੀਜ਼ ਖੂਨਦਾਨ ਕਰੋ, ਕਿਉਂਕਿ ਜਿਵੇਂ ਕਿ ਥੈਲੇਸੀਮੀਆ ਦੇ ਪੇਸ਼ੈਂਟਸ ਹੈ, ਉਹਨਾਂ ਨੂੰ ਹਰ ਮਹੀਨੇ, ਹਰ ਹਫਤੇ, ਹਰ 10 ਦਿਨ ਬਾਅਦ, ਹਰ ਇੱਕ ਦੀ ਫਰੀਕੁਐਂਸੀ ਅਲੱਗ-ਅਲੱਗ ਹੈ, ਉਹਨਾਂ ਨੂੰ ਖੂਨ ਚੜ੍ਹਦਾ। ਤਾਂ ਜ਼ਰੂਰ ਦਾਨ ਕਰੋ। ਇੱਕ ਖੂਨਦਾਨ ਚਾਰ ਜਾਨਾਂ ਬਚਾਉਂਦਾ, ਕਿਉਂਕਿ ਉਹਦੇ ਚਾਰ ਕੰਪੋਨੈਂਟਸ ਬਣਦੇ ਆ। ਤਾਂ ਪਲੀਜ਼ ਤੁਸੀਂ ਇੱਕ ਖੂਨਦਾਨ ਕੀਤਾ ਤਾਂ ਤੁਸੀਂ ਇਹ ਸੋਚੋ ਤੁਸੀਂ ਚਾਰ ਜਾਨਾਂ ਬਚਾਈਆਂ ਨੇ। ਤਾਂ ਆਪਾਂ ਤਾਂ ਇੱਕ ਜਾਨ ਵੀ ਬਚਾ ਲਈ, ਆਪਾਂ ਆਪਣਾ ਜੀਵਨ ਸਫਲ ਕਰ ਲੈਂਦੇ ਹਾਂ। ਤਾਂ kindly donate blood. Thank you.
Madam, camp ਲਾਣਾ ਤੁਸੀਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ 4 ਤਰੀਕ ਦਾ?
ਕੈਂਪ 4 ਤਰੀਕ ਦਾ ਸਾਡਾ ਕੈਂਪ ਰੱਖਿਆ ਹੋਇਆ ਜੀ, ਮੈਗਾ ਕੈਂਪ ਰੱਖਿਆ। ਉਹਦੇ ਵਿੱਚ ਸਾਨੂੰ ਐਕਸਪੈਕਟਡ ਹੈ ਕਿ 80 ਦੇ ਕਰੀਬ ਡੋਨਰਸ ਆ ਜਾਣਗੇ। ਤਾਂ ਕਾਈਂਡਲੀ ਉੱਥੇ ਵੀ ਡੋਨੇਟ ਕਰੋ ਬਲੱਡ, ਆਓ ਤੁਸੀਂ ਹੈ ਨਾ, ਆਪਣਾ ਯੋਗਦਾਨ ਦਿਓ। Thank you.
ਹਾਂਜੀ ਸਰ, ਇਹ ਜਿਹੜਾ ਕੈਂਪ ਲਾਇਆ ਹੈ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੈਂਪ ਜਿਹੜਾ ਹੈ, ਸਾਡੇ ਸਾਹਿਬ ਨੇ, ਐਕਸਐਨ ਸਾਹਿਬ ਨੇ ਬਹੁਤ ਡਿਟੇਲ ਦੇ ਵਿੱਚ, ਮੈਡਮ ਜੀ ਨੇ ਬਹੁਤ ਡਿਟੇਲ ਦੇ ਵਿੱਚ, ਡਾਕਟਰ ਸਾਹਿਬ ਨੇ ਦੱਸਿਆ। ਕੈਂਪ ਜਿਹੜਾ ਹੈ, ਅਸੀਂ ਪਿਛਲੇ ਸਾਲ ਤੋਂ ਇੱਕ ਉਪਰਾਲਾ ਕੀਤਾ ਸੀ, ਕਿਉਂਕਿ ਜਦੋਂ ਉਪਰਾਲਾ ਕਰਿਆ ਸੀ ਤੇ ਸਾਨੂੰ ਉਮੀਦ ਸੀਗੀ ਕਿ ਸਾਡੇ ਜਿਹੜੇ ਜਿੰਨੇ ਸਾਡੇ ਮੁਲਾਜ਼ਮ ਨੇ, ਵੱਧ ਤੋਂ ਵੱਧ, ਸਾਡੇ ਪਿਛਲੀ ਵਾਰੀ ਵੀ ਬਹੁਤ ਉਤਸ਼ਾਹ ਸੀ ਮੁਲਾਜ਼ਮਾਂ ਵਿੱਚ, ਐਤਕੀ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਵਿੱਚ ਉਤਸ਼ਾਹ ਹੈ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ। ਇਹਦੀ ਸਾਹਿਬ ਨੇ ਬਿਲਕੁਲ ਸਪਸ਼ਟ ਕੀਤਾ ਹੈ ਕਿ ਕੋਈ ਲੈਬ ਜਿਹੜੀ ਹੈ ਇਹੋ ਜਿਹੀ ਬਣੀ ਨਹੀਂ, ਕਿਤੇ ਵੀ ਨਹੀਂ ਬਣੀ ਕਿ ਜਿਹੜਾ ਕਿ ਖੂਨ ਤਿਆਰ ਕਰ ਸਕੇ। ਇਹ ਇਨਸਾਨ ਹੈ, ਇੱਕ ਇਨਸਾਨ ਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਕਿ ਉਹਦੀ ਬੋਡੀ ਦੇ ਅੰਦਰੋਂ ਖੂਨ ਜਿਹੜਾ ਤਿਆਰ ਹੁੰਦਾ ਹੈ ਤੇ ਜਦੋਂ ਕਿਤੇ ਐਕਸੀਡੈਂਟ ਹੁੰਦਾ ਹੈ, ਬਹੁਤ ਸਾਰਾ ਖੂਨ ਜਿਹੜਾ ਹੈ ਵਗ ਜਾਂਦਾ ਹੈ। ਉਸ ਟਾਈਮ ਤੇ ਇਸ ਖੂਨ ਦੀ ਬੜੀ ਕੀਮਤੀ ਲੋੜ ਹੁੰਦੀ ਹੈ ਕਿ ਇੱਕ ਖੂਨ ਦੇਣ ਦੇ ਨਾਲ ਚਾਰ ਪੰਜ ਜੀਅ ਪਰਿਵਾਰ ਦੇ ਜਿਹੜੇ ਨੇ ਇੱਕ ਬਚਦੇ ਨੇ, ਕਿਉਂਕਿ ਇੱਕ ਬੰਦਾ ਬਚ ਗਿਆ ਸਮਝੋ, ਉਹਦੇ ਨਾਲ ਜਿਹੜੇ ਪਰਿਵਾਰ ਦੇ ਜੀਅ ਨੇ ਉਹ ਵੀ ਸੁਰੱਖਿਅਤ ਬਚਦੇ ਨੇ। ਇਸ ਕਰਕੇ ਹਰੇਕ ਨੂੰ 18 ਸਾਲ ਤੋਂ ਬਾਅਦ ਜਿੰਨਾ ਵੀ ਖੂਨ ਕਿਸੇ ਦਾ ਬਣਦਾ ਹੈ, ਜਿਵੇਂ ਵੀ 6 ਮਹੀਨੇ ਬਾਅਦ, 3 ਮਹੀਨੇ ਪਿੱਛੋਂ, ਜੋ ਵੀ ਡਾਇਰੈਕਸ਼ਨਾਂ ਨੇ, ਉਹ ਖੂਨ ਜਿਹੜਾ ਹੈ ਦਾਨ ਜ਼ਰੂਰ ਕਰਨਾ ਚਾਹੀਦਾ ਹੈ। ਅਸੀਂ ਇੱਕ ਉਪਰਾਲਾ ਕਰਿਆ ਹੈ, ਕੋਸ਼ਿਸ਼ ਰਹੇਗੀ ਸਾਡੀ ਕਿ ਆਉਣ ਵਾਲੇ ਸਮੇਂ 'ਚ ਵੀ ਸਾਡਾ ਜਿਹੜਾ ਉਪਰਾਲਾ ਹੈ ਉਹ ਇਸ ਤਰ੍ਹਾਂ ਬਰਕਰਾਰ ਰਹੇ, ਤਾਂ ਕਿ ਅਸੀਂ ਇਹ ਹਮੇਸ਼ਾ ਹੀ ਸਾਲ ਦੇ ਵਿੱਚ ਇੱਕ ਵਾਰ ਅਸੀਂ ਜਿਹੜਾ ਹੈ ਖੂਨਦਾਨ ਦਾ ਕੈਂਪ ਲਵਾ ਕੇ ਲੋਕਾਂ ਦੀ ਭਲਾਈ ਵਾਸਤੇ, ਇਨਸਾਨੀਅਤ ਦੀ ਭਲਾਈ ਵਾਸਤੇ ਜਿਹੜਾ ਹੈ ਆਪਣਾ ਬਣਦਾ ਮੁਲਾਜ਼ਮਾਂ ਦਾ ਯੋਗਦਾਨ ਹੈ ਉਹ ਦੇ ਸਕੀਏ।
ਕਿੰਨਵਾਂ ਕੈਂਪ ਹੈ? ਕਿੰਨਵਾਂ ਕੈਂਪ ਹੈ ਤੁਹਾਡਾ?
ਸਾਡਾ ਦੂਸਰਾ ਕੈਂਪ ਹੈ। ਕੋਸ਼ਿਸ਼ ਕਰਾਂਗੇ ਕਿ ਲੜੀਵਾਰ ਲੜੀ ਜਿਹੜਾ ਹੈ ਇਹ ਸਾਡਾ ਕੈਂਪ ਹਾਂ, ਸਾਡੇ ਜਿਹੜੇ HDFC bank ਤੋਂ ਕਰਨ ਜੀ ਆਏ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਐਤਕੀ ਸਾਡੇ ਨਾਲ ਕਰਿਆ ਹੈ ਕਿ ਸਾਡਾ ਜਿਹੜਾ ਇਹਦੇ ਨਾਲ ਸਾਡਾ ਸਹਿਯੋਗ ਕਰੋ। ਇਹ ਆਏ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੀ ਬੜੀ ਸੋਚ ਹੈ ਬੈਂਕ ਦੀ ਉੱਚੀ ਕਿ ਉਹ ਵੀ ਜਿਹੜੇ ਕੈਂਪ ਲਵਾਉਂਦੇ ਨੇ, ਕੈਂਪ ਲਵਾ ਕੇ ਜਿਹੜਾ ਹੈ ਆਪਣਾ ਜਿਹੜਾ ਇਨਸਾਨ ਦੇ ਅੰਦਰ ਯੋਗਦਾਨ ਹੈ ਆਪਣਾ ਪਾਉਂਦੇ ਨੇ, ਕਿਉਂਕਿ ਸਾਡੀ ਬਹੁਤ ਜ਼ਰੂਰਤਾਂ ਨੇ। ਕਿਤੇ ਵੀ ਜਿਹੜਾ ਕਿਤੇ ਇਹੋ ਜਿਹੀ ਜ਼ਿੰਦਗੀਆਂ ਸਾਡੀਆਂ ਬਚਦੀਆਂ ਨੇ, ਬਹੁਤ ਕੀਮਤੀ ਜ਼ਿੰਦਗੀਆਂ ਜਿਹੜੀਆਂ ਨੇ ਬਚਦੀਆਂ ਨੇ। ਇੱਕ ਇਨਸਾਨ ਦੇ ਨਾਲ ਕਿਸੇ ਦੀ ਭੈਣ ਦਾ ਭਰਾ ਬਚਦਾ ਹੈ, ਕਿਸੇ ਦੀ ਧੀ ਦਾ ਪਿਓ ਬਚਦਾ ਹੈ, ਕਿਸੇ ਦੇ ਪੁੱਤ ਦਾ ਪਿਓ ਬਚਦਾ ਹੈ। ਬਹੁਤ ਸਾਰੀਆਂ ਸਾਡਾ ਜਿਹੜੀ ਇੱਕ ਖੂਨ ਦੇਣ ਦੇ ਨਾਲ ਬੜੀਆਂ ਸਾਡੀਆਂ ਜਿਹੜੀਆਂ ਜਾਨਾਂ ਨੇ, ਪਰਿਵਾਰ ਨੇ, ਉਹ ਬਚਦੇ ਨੇ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ, ਇਹ ਆਏ ਨੇ ਬੈਂਕ ਤੋਂ, ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਕਿ ਤੁਹਾਡਾ ਜਿਹੜਾ ਮੀਡੀਅਮ ਦੇ ਨਾਲ ਇਨਸਾਨ ਸਭ ਨੂੰ ਅਸੀਂ ਤੁਹਾਡੇ ਜ਼ਰੀਏ ਸੁਨੇਹਾ ਦੇਣਾ ਚਾਹੁੰਦੇ ਹਾਂ, ਆਓ ਆਪਾਂ ਰਲ ਮਿਲ ਕੇ ਖੂਨ ਦੇਈਏ, ਖੂਨ ਕੈਂਪ ਲਾਈਏ, ਵੱਧ ਤੋਂ ਵੱਧ ਉਪਰਾਲਾ ਕਰੀਏ, ਜਿੱਥੇ ਵੀ ਕਿਤੇ ਕੈਂਪ ਲੱਗਦੇ ਨੇ ਉੱਥੇ ਜਾ ਕੇ ਆਪਾਂ ਖੂਨ ਜਿਹੜਾ ਹੈ ਆਪਣਾ ਦਾਨ ਕਰੀਏ। ਦਾਨ ਕਰਕੇ ਆਪਾਂ ਇੱਕ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਬਚਾ ਸਕੀਏ।